ਜਾਲੀ ਜੂਲੀ ਦੀ ਛੱਡ ਝਾਕ ਨੂੰ ਤਾਂ
ਇਹ ਤਾਂ ਮੈਂ ਘਰੇ ਰੱਖਣ ਕਰਕੇ
ਜਦੋਂ ਖਰੀਦਣ ਜਦੋਂ ਖਰੀ- ਖਰੀਦਣ ਦੀ ਵਾਰੀ ਤਾਂ ਉਹ ਤਾਂ ਉਹ
ਘਰੇ ਰੱਖਣ ਕਰਕੇ ਕਿਆ ਮੈਂ ਉਹ ਮੈਂ ਹੀ ਠਾਲਿਆ, ਉਹ ਗਾਹਕ ਲੈਂਦਾ ਨਹੀਂ ਸੀ ਬੱਕਰੀ, ਮੈਂ ਹੀ ਲਿਆਇਆ ਬੁਲਾ ਕੇ ਵੀ ਉਰੇ ਤੇਰੇ ਮਤਲਬ ਦੀ ਬੱਕਰੀ ਐ ਚਾਹ ਪਾਣੀ ਨੂੰ।
ਤਾਂ ਬੁਲਾਇਆ ਉਹਨਾਂ ਨੇ, ਕਹਿੰਦੇ ਵੀ ਆ
ਦੇ ਲੈ।
ਬਾਬਾ ਬੱਕਰੀ ਲਿੱਸੀ ਐ।
ਲੱਸੀਆਂ ਚੁੰਗਦੇ ਆ ਬਈ, ਚੁੰਗ- ਲੱਸੀ
ਹਾਂ, ਧਾਰਾਂ ਨਹੀਂ ਹੈਗੀਆਂ, ਇਹ ਖੜਾ ਲਾਇਆ ਹੈ ਤੇਰਾ।
ਆਖੜਾ ਕਿੱਥੇ ਲੱਗਿਆ ਇਹਦਾ? ਸਵੇਰੇ ਹੁਣ ਚੁੰਗਦੇ ਆਇਆ।
ਇੱਕੋ ਹੀ ਦੱਸ ਦੇ ਬਈ ਬਸ
ਹਾਂ, ਛੇ ਹਜ਼ਾਰ ਨੂੰ ਲਵਾ ਦਿੱਤੀ।
ਤੀਹ ਤਾਂ ਤੜਕੇ ਦੀ ਮੰਗੀ ਜਾਂਦੇ।
ਉਹ ਬ- ਸੱਤਰ ਮੰਗਦਾ ਸੀ ਉਹਦਾ।
ਮੰਗੀ ਜਾ ਤੇ ਲੱਖ ਮੰਗ ਤੇਰੀ ਚੀਜ਼ ਐ।
ਉਹ ਹੈ ਨਹੀਂ ਜੀ, ਉਹ ਟਾਈਮ
ਸੱਤਰ ਵਾਲੀਆਂ ਗੱਲਾਂ ਗਈਆਂ ਆਈਆਂ, ਹੁਣ ਫਾਰਮ ਫੇਲ ਹੋ ਗਏ।
ਉਹ ਗਏ ਆ।
ਫਾਰਮ ਫੇਲ ਹੋ ਗਏ।
ਹਾਂ, ਉਹ ਫੇਲ ਹੋ ਗਏ ਕੰਮ, ਉਹ ਕੰਮ ਫੇਲ ਹੋ ਗਏ।
ਨਾਲੇ ਹੁਣ ਤੱਕ ਨਵੀਂ ਉਹ ਸੀਡ ਵੀ ਚੱਲੀ ਆ, ਅਗਲਾ ਬੱਕਰੀ ਇਹੀ ਨਹੀਂ ਖਰੀਦ ਰਿਹਾ ਹੈਗਾ।
ਦੱਸ ਤੂੰ ਬਾਈ ਹਜ਼ਾਰ ਲੈਣਾ ਹੈ?
ਪਤਾ ਨਹੀਂ ਕਿਆ।
ਸੀਡ ਵੀ ਚੱਲੀ ਹੋਈ ਆ।
ਉਹ ਤੈਂ ਲੈਣੀ ਆ ਕਿ ਕਾਲਿਆ? ਦੇ ਦੇ।
ਨਹੀਂ ਲੈ ਜਾ ਤੂੰ ਘੱਟ।
ਜਾਇਜ਼ ਕਰ।
ਇੱਕੋ ਹੀ ਦੱਸ ਦੇ ਜਮਾ।
ਤੀਹ ਤੀਹ ਹਜ਼ਾਰ ਨੂੰ ਲੈ ਜਾ ਤੂੰ ਘੱਟ।
ਤੀਹ ਤਾਂ ਮੰਗੀ ਜਾਂਦਾ।
ਉਹ ਮੰਗਦਾ ਸੱਤਰ ਹਜ਼ਾਰ ਆ ਹੈ ਸਵੇਰੇ, ਸੱਤਰ ਹਜ਼ਾਰ ਦਾ ਸਵੇਰ ਦਾ ਮੰਗਦਾ ਮੈਂ ਮੈਂ ਤਾਂ ਹੁਣ ਪੰਜਾਹ ਨਾ ਪੰਜਾਹ ਮਾਰੇ ਕਮਾਲ ਕਰਦੇ।
ਫੇਰ ਤਾਂ ਛੱਡ, ਮੈਨੂੰ ਮੱਥਾ ਮਾਰਨ ਦੀ ਲੋੜ ਹੀ ਨਹੀਂ।
ਮੈਂ ਤੈਨੂੰ ਆਖਿਆ ਵੀ ਜਾਂ ਤੀਹ ਦੀ ਲੈ ਜਾ ਜਾ।
ਤੀਹ ਦੀ ਕਿਵੇਂ ਵਿਕੂਗੀ ਇਹ? ਤੀਹ ਵਾਲੀ ਹੁੰਦੀ, ਤੀਹ ਦੀ ਵੇਚਦੇ ਅੱਜ, ਲਿੱਸੀ ਕਰਤੀ ਜਮਾ।
ਕਿਵੇਂ? ਲੱਸੀ ਕਰਦੇ ਹੋ ਬਸੇ ਚੁੰਗਦੇ ਆ ਤੇ ਲੱਸੀ ਤੇ ਹੋਣੀ ਆ, ਇਹ ਚੁੰਗਦੇ ਨੇ ਹੁਣ।
ਨਹੀਂ,
ਅੱਜ ਹੁਣ ਲਾ ਦੇ ਜੋੜਾ, ਹੁਣੇ ਚੁੰਗ ਜਾਣਗੇ।
ਫੇਰ ਨਾ ਮੈਨੂੰ ਬੁਲਾਈ ਵੀ ਬਾਬਾ ਮੇਰੀ ਬੱਕਰੀ ਵੇਚ ਦੇ।
ਨਾ ਆਪਾਂ ਮੈਂ ਹੁਣ ਦੁਬਾਰਾ ਬੁਲਾਉਣੇ, ਮੈਂ ਪਾ ਕੇ ਹੀ ਲੈ ਜਾਣੀ ਆ।
ਹੁਣ ਟਾਈਮ ਆ ਜੀ, ਮੌਕਾ ਹੀ ਹੁੰਦਾ ਇਹ,
ਲੈ ਜਾ,
ਹਾਂ, ਮੈਂ ਪਾ ਕੇ ਹੀ ਲੈ ਜਾਣੀ।
ਮੌਕਾ ਹੀ ਹੁੰਦਾ, ਸਾਂਭ ਲਓ ਵਧੀਆ ਰਹੋਗੇ।
ਲੈ ਜਾ, ਪਾ ਕੇ ਲੈ ਜਾ, ਮੇਰੇ ਕਹਿੰਦਾ ਪਠਿਆ ਕੇ ਲੈ ਜਾ। ਉਹ ਭਾਈ ਮਾੜੀ ਮੋਟੀ ਗੁੰਜਾਇਸ਼, ਮਾੜੀ ਮੋਟੀ ਗੁੰਜਾਇਸ਼ ਹੈ ਤੇਰੇ ਚ?
ਲੈ ਜਾ ਕੱਲੀਆਂ ਨਹੀਂ ਦਿੰਦਾ ਬੱਕਰੀ।
ਦੇਖ ਲਓ ਪੰਜ ਚਾਰ ਸੌ ਹੋਰ ਇੱਧਰ ਉੱਧਰ ਕਰਕੇ।
ਪੰਜ ਚਾਰ ਸੌ ਨਹੀਂ ਪੈਂਦਾ। ਕਿਉਂ, ਗੱਲ ਕੀ ਹੋਵੇ?
ਨਹੀਂ ਨਹੀਂ ਯਾਰ, ਤੂੰ ਪੱਕਾ ਮੁੱਲ ਲਾਇਆ ਐ ਥੋੜੀ ਆ।
ਪੱਕਾ ਹੀ ਆ ਮੁੱਲ,
ਮੈਂ ਤੇਈ ਹਜ਼ਾਰ ਕਹਿੰਦਾ ਪਰ ਤਿੰਨੇ ਦੇ ਨਹੀਂ
ਪੱਕਾ ਹੀ ਆ ਹੁਣ। ਫਿਰ ਤੂੰ ਦੱਸ ਦੇ ਪੱਕਾ।
ਯਾਰ, ਹਜ਼ਾਰ ਘੱਟ ਦੇ ਦਿੱਤੀ ਜੀ ਬਸ, ਹੋਰ ਦੂ ਘੱਟ।
ਐ ਨਹੀਂ ਵੀ ਉਹ ਕਿੱਥੇ ਵੇਚੂਗਾ?
ਹਾਂ ਜੀ। ਚਾਲੀ ਹਜ਼ਾਰ ਤੇਰੀ ਹੈ, ਪਿਛਲੇ ਸੂਏ ਤੂੰ ਦਵਾਈ ਆ ਰਾਜੀ ਸੀ ਉਹ ਚਾਲੀ ਹਜ਼ਾਰ ਦਵਾ ਕੇ ਲੈ ਗਿਆ ਇਹ।
ਉਹ ਤੋਂ ਫਿਰ ਉਦੋਂ ਰਾਜੀ ਤੀ, ਮੋਟੀ ਤੀ, ਤੂੰ ਨਾ ਲੈਂਦਾ।
ਸਰਦਾਰ ਜੀ, ਪਤਾ ਕੀ, ਉਦੋਂ ਟਾਈਮ ਸੀਗਾ ਜ਼ਰੂਰ ਨਾਲ
ਉਦੋਂ ਤੂੰ ਨਾ ਲੈਂਦਾ, ਕਿਉਂ ਜੀ?
ਜੱਚਾ ਹੁਣ ਤਾਂ ਬੰਦਾ ਹੋ ਗਿਆ ਹੁਣ।
ਹੁਣ ਥੋੜੇ ਜਿਹਾ।
ਹਾਂ, ਦੂਜੇ ਸੂਏ
ਉਦੋਂ ਰੁੱਤ ਤੇ ਤੀ ਪਾਲੀ ਹੋਈ ਤੀ ਅਗਲੇ ਦੀ ਪਾਲੀ ਦੀ ਤਾਂ ਹੁਣ ਸੁਕੋ ਕੇ ਜਾਂਦੀ ਆ ਮੰਡੀ 'ਚ।
ਉਹ ਹੁਣ ਹੁਣ ਚੁੰਗਦੇ ਆ ਹੁਣ ਬੱਚੇ, ਉਹ ਉਹਦੋਂ ਸੂਣ ਵਾਲੀ ਸੀ, ਲੈ ਦਵਾਈ ਆ ਮੈਨੂੰ ਐ ਮਹੀਨਾ ਵੀ ਬਾਅਦ ਚ ਸੂਈ ਆ।
ਆਲਾ ਲੈ ਤਾਂ ਜਾਂਦਾ, ਸਮਝਦੀਆਂ ਹੈ ਨਹੀਂ।
ਚਾਲੀ ਹਜ਼ਾਰ ਨੂੰ ਲੈ ਗਿਆ ਪਿਛਲੇ ਸੂਏ, ਚਾਲੀ ਹਜ਼ਾਰ ਨੂੰ ਲਿਆ।
ਹਾਂ,
ਅਹ ਕਹਿੰਦਾ ਤਿੰਨ ਬੱਚੇ ਤੋਂ ਉਦੋਂ ਵੀ ਦੋ ਹੀ ਦਿੱਤੇ, ਹੁਣ ਵੀ ਦੋ ਹੀ ਦਿੱਤੇ।
ਉਹ ਤਾਂ ਰੱਬ ਦੀ ਮਰਜ਼ੀ ਆ ਯਾਰ, ਉਹ ਤਾਂ ਰੱਬ ਦੀ ਮਰਜ਼ੀ ਆ। ਦੋ ਤਿੰਨ ਦੇਣੇ, ਹੁਣ ਮੈਂ ਕਿਵੇਂ ਹੱਥ ਨਾਲ ਧਰੂੰਗਾ ਦੋ ਬਈ?
ਇਹ ਉਦੋਂ ਕਹਿੰਦੇ ਵੀ ਤਿੰਨ ਦਊਗੀ।
ਮੈਂ ਕਦ ਕਿਹਾ ਵੀ ਤਿੰਨ ਦੇਊਗੀ?
ਲੈ ਉਦੋਂ ਤਾਂ ਮੰਡੀ ਤੇ ਗਈ ਆ, ਤਿੰਨ ਦਊਗੀ।
ਝੂਠਾ ਬਣਾਉਣਾ ਮੈਨੂੰ। ਉਹੀ ਮੈਨੂੰ ਕਹਿੰਦਾ ਤੂੰ ਜੋੜ ਕੇ ਕਹਿੰਦਾ ਕਹਿੰਦਾ ਤਿੰਨ ਦੇਊ।
ਵੱਡੀ ਬੱਕਰੀ ਆ ਰਾਜੂ, ਰਾਜੂ ਵੱਡੀ ਬੱਕਰੀ ਆ, ਤਿੰਨ ਦਊਗੀ।
ਉਹ ਤਾਂ ਪ੍ਰਮਾਤਮਾ ਦੇ ਹੱਥ ਆ ਜੀ ਸਭ ਕੁਝ।
ਤੂੰ ਵੀਡੀਓ ਕਢਵਾ ਪਹਿਲਾਂ ਦੀ ਵੀ ਤਿੰਨ ਦੇਊਗੀ, ਮੈਂ ਕਦ ਕਿਹਾ? ਲੈ ਦੇ ਦੇ,
ਉਹ ਆਈਡੀਆ ਜਿਹਾ ਅਗਲਾ ਲਾ ਲੈਂਦਾ ਵੀ ਚਲੋ।
ਹਾਂ, ਲੈ ਜਾ ਲੈ ਜਾ ਲੈ ਲੈ ਜਾ ਲੈ ਜਾ
ਉਹ ਦੇ ਦੇ। ਗੱਲਾਂ ਛੱਡ, ਬੱਕਰੀ ਨਹੀਂ ਫਿਰ ਬੱਕਰੀ ਗਾਹਕ ਨਹੀਂ ਹੈਗਾ ਬੱਕਰੀ ਦਾ। ਮੈਂ ਤਾਂ ਤੇਰਾ ਗਰੀਬ ਦਾ ਫਾਇਦਾ ਕਰਦਾ, ਬੁੜੇ ਦਾ।
ਲੈ ਲੈ ਜਾ ਲੈ ਜਾ। ਮੇਰੇ ਗੋਡੇ ਦੁਖਦੇ
ਉਰੇ ਉਰੇ ਉਹ
ਆ ਕਾਹਨੂੰ ਇੱਥੇ ਸਾਰੇ ਜਣੀ ਬੈਠੋਗੇ?
ਉਹਦੇ ਉਹਦੇ ਦੱਸ ਦੇ, ਮੇਰੇ ਗੋਡੇ ਦੁਖਦੇ ਮੇਰੇ ਗੋਡੇ।
ਉਹ
ਹਾਂ, ਮੇਰੇ
ਬਾਬਾ ਵੀਡੀਓ ਨਾ ਖਰਾਬ
ਮੈਂ ਪਰੇ ਨੂੰ ਗਿਆ।
ਹੈਂ
ਇੱਥੇ ਬਸ ਜਮਾ।
ਉਨੱਤੀ ਹਜ਼ਾਰ ਦੀ ਹਾਂ,
ਨਹੀਂ
ਸਲੂਟ ਮਾਰ ਦੇ।
ਕਿੰਨੇ ਕਿੰਨੇ ਦੀ ਕਿੰਨੇ ਕਿੰਨੇ ਹੈ ਕਿੰਨੇ
ਨਹੀਂ ਹੁੰਦੀ ਨਾ ਟਲ ਜੂ ਮਸਾਂ ਗਾਹਕ ਲਿਆਈ।
ਬਸ ਠੀਕ ਆ,
ਦੀ ਕਿੰਨੇ?
ਤੂੰ ਹੀ ਲੈ।
ਉਨੱਤੀ ਹਜ਼ਾਰ ਦੀ
ਨਹੀਂ ਨਹੀਂ,
ਹੁਣ ਉਧਰ ਹੀ ਸਾਈਡ ਹੋ ਜਾ।
ਹੈਂ?
ਇੱਕੋ ਹੀ
ਇੱਕ ਉਹ ਤੂੰ ਦੱਸ ਦੇ, ਤੂੰ ਦੱਸ, ਮੈਂ ਤੂੰ ਦੱਸ।
ਪੰਜ ਸੌ ਮੈਂ ਪੁੱਛਦਾ ਵੀ ਜੇ ਹੋਰ ਕਹੋ ਸਾਢੇ ਤੇਈ ਤੂੰ ਨਹੀਂ ਪੁੱਛਦਾ। ਫਿਰ ਪਾ ਕੇ ਲੈ ਜਾ, ਇਹ ਗੱਲਾਂ ਛੱਡ।
ਤੂੰ ਦੱਸ। ਮੈਂ ਮੈਂ ਤਾਂ ਹੁਣ ਦੋ ਲਾਉਣੇ ਨੇ, ਹੁਣ ਲੱਦ ਕੇ ਜਾ, ਉਹ ਲੱਦ ਕੇ ਜਾ।
ਹੈ ਦੇਣੀ ਦਾ ਤਾਂ ਹੈ ਨਹੀਂ, ਉਰਾਂ ਹੱਥ ਕਰੀ ਨਾ ਦੇਈ ਯਾਰ।
ਠੀਕ ਲਾਤਾ ਤੂੰ ਮੁੱਲ, ਜ਼ਿਆਦਾ ਨਾ ਮਾਰਿਓ ਕਿਤੇ ਦੇਖ ਕੇ।
ਹੈ ਹੁਣ ਤੇਰੀ ਮਰਜ਼ੀ ਆ, ਉਹ ਖੜ ਜਾ ਯਾਰ, ਇਹ ਵੀ ਗਰੀਬ ਆਦਮੀ ਬੜਾ ਵਿਚਾਰਾ। ਪੂਰੀ ਚੌਵੀ ਹਜ਼ਾਰ ਦੀ ਹੋਊਗੀ, ਦੇਖੀ ਜੋ ਉਹਨੂੰ
ਲੈ ਫੜ ਆ ਲੈ ਲੈ ਹੁਣ ਜਾਣੀਆਂ ਲੈ ਜਾ ਅਠਾਈ ਹਜ਼ਾਰ ਮੰਗਦਾ ਉਹ ਅਠਾਈ ਦਾ ਮੰਗਦਾ ਸੱਤਰ ਹਜ਼ਾਰ ਹੈ
ਅਠਾਈ ਦਾ ਮੰਗੀ ਜਾਂਦੇ।
ਉਹ ਮੰਗਦਾ ਮੈਂ ਪੰਜਾਹ ਦੀ ਪਹਿਲਾਂ, ਹੁਣ ਅਠਾਈ ਤੇ ਆ ਗਿਆ।
ਸੱਤਰ ਹਜ਼ਾਰ ਮੰਗਦਾ ਜੀ।
ਤੂੰ ਗੱਲ ਇੰਨੀ ਕਰ।
ਹੂੰ।
ਹੁਣ ਨਹੀਂ ਦੂਆ ਘੱਟ ਦਿੰਦੀ।
ਬਾਬਾ ਅੜੀ ਛੱਡ ਦੇ, ਬੱਕਰੀ ਨਹੀਂ ਵਿਕਣੀ।
ਆੜੀ ਨਹੀਂ ਛੱਡਦਾ ਆਪਾਂ, ਨਹੀਂ ਤਾਂ ਨਹੀਂ ਬੱਕਰੀ ਨਾ ਵੇਚੇ।
ਹਾਂ ਹੈ ਓ ਬਾਬਾ
ਫੜਾ
ਹਾਂ
ਲੈ।
ਉਹ ਫੜਾ
ਉਹ ਆਏ ਉਦੋਂ ਘੱਟ ਨਹੀਂ ਮੈਂ ਦੇਣੀ ਹੁਣ ਤੁਹਾਨੂੰ ਆਖਰੀ ਗੱਲ ਤਾਂ ਬਸ।
ਬਾਬਾ, ਸੌ ਖਾ ਕੇ ਨਹੀਂ ਗੱਲ ਬਣਦੀ ਹੁੰਦੀ, ਗੱਲ ਸੁਣਦਾ।
ਸੌ ਨਹੀਂ ਬਸ ਸੱਤਰ ਹਜ਼ਾਰ ਰੁਪਇਆ ਮੰਗਦਾ ਸੀ ਇਹਦਾ। ਸੱਤਰ ਤੋਂ ਮੰਗਿਆ ਫਿਰ ਪੰਜਾਹ ਦਾ ਸੱਠ ਤੇ ਫਿਰ ਹਾਂ ਹਾਂ
ਓਹੋ, ਮੰਗਣ ਨੂੰ ਜਦ ਤੂੰ ਲੱਖ ਮੰਗੀ ਚੱਲ, ਤੇਰਾ ਮਾਲ ਹੈ, ਤੈਨੂੰ ਕੋਈ ਕਹਿ ਦੂਗਾ ਮੰਗਣ ਨੂੰ? ਜਾਂ ਪੱਚੀ ਦੀ ਹੋ ਗਈ,
ਉਹ ਟਾਈਮ ਨਾਲੇ ਹੈ
ਨਹੀਂ ਨਹੀਂ ਉਹ
ਉਹ ਤੇਰੀ
ਚੱਲ ਕਰ ਦੇ ਪੱਚੀ ਦੀ।
ਉਹ ਨਹੀਂ ਨਹੀਂ
ਉਹ ਨਹੀਂ ਉੱਠ ਰਿਹਾ।
ਉਹ ਕੁਛ ਨਹੀਂ ਕਹਿੰਦਾ ਉਹ।
ਉਹ ਨਹੀਂ
ਲੈ ਹੋ ਗਈ
ਚੱਲ ਹੋ
ਨਹੀਂ
ਪੱਚੀ ਦੀ, ਇਹਦੀ ਗੱਲ ਨਹੀਂ ਮੋੜੀ ਸਿਆਣੇ ਬੰਦੇ ਦੀ
ਚੱਲ ਹੋ ਗਈ, ਚੱਲ ਹੋ ਗਈ।
ਨਹੀਂ ਨਹੀਂ ਅਠਾਈ ਹਜ਼ਾਰ ਨਹੀਂ ਨਹੀਂ ਅਠਾਈ
ਹੈ। ਅਠਾਈ ਦੀ ਨਹੀਂ ਵਿਕਦੀ ਫਿਰ,
ਨਹੀਂ
ਹੁਣ ਸਹੀ ਮੁੱਲ ਹੈ ਤੇਰੀ ਦਾ
ਠੀਕ ਆ, ਉਹਦਾ ਸਹੀ ਲਾਤਾ ਉਹਨਾਂ ਨੇ।
ਚਲੋ
ਹੈ।
ਨਹੀਂ, ਹੁਣ ਤਾਂ ਕੱਚ ਛੱਡਿਆ ਨਹੀਂ।
ਕੱਚ ਤੇਰੇ ਬੁੜੇ ਕਰਕੇ ਨਹੀਂ ਛੱਡੀ।
ਹਾਂ, ਚਲੋ ਕੋਈ
ਹੋ
ਜੇ ਜਵਾਨ ਬੰਦਾ ਹੁੰਦਾ ਉਹਨੂੰ ਟੀਚਰਾਂ ਕਰੀ ਜਾਣੀਆਂ ਸੀ।
ਇਹ ਉਹ ਬਸ਼ੇ ਦੀ ਹੈਗੀ ਪੱਠਾ ਪੱਠਾ
ਹੈ
ਖੜੀਆਂ ਖੜੀਆਂ ਬੱਕਰੀਆਂ
ਦੇ ਦੇ
ਉਹ ਨਹੀਂ ਜਾਂਦੇ ਬੱਕਰੀ ਤੋਂ ਪਰੇ ਨਹੀਂ ਜਾਂਦੇ।
ਕਿਤੇ ਨਹੀਂ ਜਾਂਦੀਆਂ, ਮੰਨ ਲੈ।
ਨਹੀਂ ਤੂੰ ਘੱਟ ਨਹੀਂ ਅਠਾਈ ਹਜ਼ਾਰ।
ਉਰਾਂ ਹੱਥ ਕਰ ਫਿਰ, ਦੇਣੀ ਆ ਦੇਈ, ਜ਼ਮੀਨਾਂ ਦੇਈ ਨਹੀਂ, ਮੈਂ ਨਹੀਂ ਹੁਣ ਖੜਦਾ ਚੱਲਵੇ। ਹੁਣ ਮੈਂ- ਤੇਰੀ ਮਰਜ਼ੀ ਆ, ਬੋਚ ਲਈ ਸਾਈ।
ਠੀਕ ਹੈ ਹਾਂ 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 ਅੱਛਾ ਜਾ।
ਠੀਕ ਹੈ ਗੱਲ, ਕਸਰ ਨਹੀਂ ਛੱਡਦਾ। ਸੌ ਨਹੀਂ ਪਾਉਂਦਾ, ਦੋ ਸੌ ਨਹੀਂ ਪਾਉਂਦਾ, ਪੰਜ ਸੌ ਨਹੀਂ ਪਾਉਂਦਾ। ਛੱਬੀ ਹਜ਼ਾਰ ਦੀ ਬੱਕਰੀ ਵੇਚਤੀ, ਚੱਕ ਰੱਖ, ਖੋਲ ਓਏ, ਬਸ
ਚੱਕ ਹੋ ਗਈ, ਹੋ ਗਈ, ਬਸ ਹੋ ਗਈ, ਹੋ ਗਈ, ਹੋ ਗਈ, ਹੋ ਗਈ, ਓਏ ਹੋ
ਨਹੀਂ
ਖੋਲ ਲੈ, ਖੋਲ ਲੈ, ਓ
ਗਈ, ਓਏ ਹੋ ਗਈ, ਬਸ ਅੜੀ ਨਾ ਕਰੇਂਗੀ,
ਨਹੀਂ
ਖੋਲ ਲੈ,
ਉਹ ਅੜੀ ਨਾ
ਨਹੀਂ
ਅੜੀ ਨਾ ਕਰ।
ਕਰੇਂਗੀ, ਹੋ ਗਈ ਬਸ।
ਨਹੀਂ ਵੀ ਆ ਲੈ ਮੈਂ ਨਹੀਂ ਇਹ ਅਠਾਈ ਤੋਂ ਘੱਟ ਨਹੀਂ ਦੇਣੀਆਂ ਬਸ ਹੁਣ ਕਹਿ ਆਖਰੀ ਗੱਲ ਹੈ, ਇਹ ਤੋਂ ਘੱਟ ਮੈਂ ਦੇਣੀ
ਉਹ ਵਧੀਆ ਉਹਨਾਂ ਨੂੰ ਵੀ
ਨਹੀਂ ਫੇਰ
ਫੇਰ ਉਹ ਵਿਚਾਰਾ ਮਾਰ ਖਾ ਜੂਗਾ,
ਚਲੋ ਲੈ।
ਕਿੱਧਰ ਬੱਚੀਆਂ ਕਿੱਧਰ ਗਈਆਂ ਨੇ? ਬੱਚੀਆਂ ਲਿਆ ਦੇ।
ਫੇਰ ਉਹ ਮਾਰ ਖਾ ਜੂ, ਉਹਨੂੰ ਕੀ ਬਚਣਾ ਹੈ?
ਹਾਂ,
ਉਹ ਮਾਰ ਖਾ ਜੂ।
ਚਲੋ ਮਾਰ ਖਾ ਵੀ ਮੈਨੂੰ ਮੈਂ ਅੱਗੇ ਚਾਲੀ ਜੇ ਚਾਲੀ ਹਜ਼ਾਰ ਨੂੰ ਮੈਂ ਕੱਲੀ ਲੈ ਕੇ ਆ ਮੈਂ ਤਾਂ ਮਾਰ ਖਾ ਗਿਆ ਨਾ ਨਹੀਂ ਮਾਰ
ਮੈਂ ਤਾਂ ਤੇਰਾ ਬੁੜੇ ਦਾ ਫਾਇਦਾ ਕਰਦਾ ਸੀ। ਲੈ ਗਿਆ ਤੀ ਉਦੋਂ ਟਾਈਮ ਤੀ ਕੋਈ, ਉਦੋਂ ਤੇਜ਼ੀ ਆਈ ਹੋਈ ਤੀ ਬਾਜ਼ਾਰ ਚ, ਅੱਜ ਬਾਜ਼ਾਰ ਮੰਦਾ ਹੈ।
ਹਾਂ ਜਦੋਂ ਅਗਲੀ ਵਾਰੀ ਆ ਗਿਆ ਫਿਰ ਤੀਜੀ ਹੋ ਜਾਂਦੀ ਮੈਂ ਕਿਹਾ ਇੱਕ ਰੁਪਈਆ ਹੁੰਦਾ।
ਉਹ ਹੁਣ ਕੀ ਕਰੀਏ ਬਈ?
ਕਿਵੇਂ ਫੌਜੀ ਆ?
ਨਹੀਂ ਬਸ ਹੁਣ ਬਸਰੇ ਲਾ ਦੇ ਕਾਹਨੂੰ ਨਹੀਂ
ਚਲੋ ਫਿਰ
ਦੇਖ ਲੈ ਜੇ ਹੈ ਗੁੰਜਾਇਸ਼ ਕੱਢ ਦੇ।
ਨਹੀਂ ਕੋਈ ਨਹੀਂ, ਉਹ ਦੇਖ ਕਰਿਆ
ਚੱਲ ਕਿਉਂ ਬਾਲਾ ਚਿਰ ਲਾਉਣਾ? ਦੇਖ ਯਾਰ,
ਉਰੇ ਖੜਾ ਹੋ ਕੇ
ਦੇਖ ਯਾਰ,
ਮੇਰੇ ਕੋਲ
ਉਹ
ਆਇਆ ਹੁਣ ਬਸ।
ਉਹ ਲਾ ਗੋਡਿਆਂ ਨੂੰ ਮੈਂ ਹੱਥ
ਗੋਡੇ ਤੈਨੂੰ ਗੋਦੀ ਚੱਕ।
ਹਾਂ
ਮਾਰ ਮੇਰੇ ਕਰੀ ਕਰ। ਹੁਣ ਚਾਚਾ ਐ ਕਰ, ਦੇਖ ਤੌਲੀ ਲਾੜੀ ਵਾਲੇ ਆ, ਇੱਜ਼ਤ ਰੱਖ ਸਾਡੀ ਵੀ ਤੇਰੀ ਵੀ, ਹੱਥ ਕਰਦਾ
ਹਾਂ
ਆ ਪੰਜ ਚਾਰ ਸੌ ਦੀ ਗੱਲ ਕੁਝ ਨਹੀਂ ਹੁੰਦੀ।
ਹੁਣ ਪੰਜ ਚਾਰ ਸੌ ਚ ਕੋਈ ਵੱਡਾ ਛੋਟਾ ਨਹੀਂ ਹੁੰਦਾ।
ਲੱਖੀ
ਇਹ ਆ ਚੱਕ ਸਤਾਈ ਹਜ਼ਾਰ ਦੀ ਬੱਕਰੀ ਖੋਲ ਲਵੇ।
ਲਿਖਾਈ ਲਿਖਾਈ ਲੁਖਾਈ
ਆਹ ਗੱਲ ਗਲਤੀ ਹੈ ਆਪੋ ਆਪਦੀ।
ਤੇਰੀ ਲੱਗੂ ਡੇਢ ਸੌ, ਉਹਦੀ ਵੀ ਲੱਗੂ, ਉਹਦੀ ਵੀ ਲੱਗੂ, ਤੇਰੀ ਵੀ ਲੱਗੂ,
ਡੇਢ ਸੌ
ਡੇਢ ਸੌ ਤੇਰਾ ਇੱਕ ਹਾਂ,
ਉਹਦੀ ਉਹਦੀ ਲੱਗੂ, ਡੇਢ ਸੌ
ਆਪੋ ਆਪਣੀ ਆਪੋ
ਨਹੀਂ ਨਹੀਂ ਲਿਖਾਈ ਥੋੜੀ
ਉਹਦਾ ਲੱਗੂ।
ਉਹ ਖੜ ਜਾ ਰਾਜੂ, ਡੇਢ ਸੌ ਲੱਗਣਾ ਤੇਰਾ,
ਕਿਉਂ
ਉਹ ਸਾਹਮਣੇ ਚੱਕ, ਸਾਹਮਣੇ
ਡੇਢ ਸੌ ਦਾ
ਇਹ ਬਾਬਾ ਵੀ ਇੱਕ ਇਹ ਤਿੰਨ
ਮੈਂ ਤਾਂ ਬੈਠਾ ਅੱਡਾ,
ਇਹ ਤਾਂ ਬੈਠਾ ਹੀ ਰਹੂਗਾ।
ਇੱਕ ਤੇ ਥੋੜਾ
ਸਾਹਮਣੇ ਚੱਕ।
ਮੈਂ ਤਾਂ ਗੱਲ ਸੁਣ, ਤਿੰਨੇ ਲਗਾ ਜੋ ਪੰਜ ਸੌ ਹੀ
ਦੇ ਦੀ ਜਰੇ
ਉਹ ਤੇ ਹੋਏ।
ਲੈਣਾ, ਵੱਧ ਨਹੀਂ ਲੈਣਾ।
ਨਹੀਂ ਫੇਰ ਨਹੀਂ ਫਿਰ ਲਿਖਾਈ
ਬਸ ਦੇ ਦੀ। ਮੈਂ ਮੂੰਹ ਮੰਗੇ ਹੀ ਦਿੱਤੇ ਹੁਣ ਤੈਨੂੰ, ਐ ਨਾ ਕਰ।
ਮੂੰਹ ਅੱਗੇ ਦਿੱਤੇ
ਹੁਣ
ਫਿਰ ਅਠਾਈ ਨਹੀਂ ਫਿਰ
ਐ।
ਹੁਣ ਮੂੰਹ ਮੰਗਾ ਹੀ ਦਿੱਤੇ ਆ ਤੈਨੂੰ।
ਆ ਲੈ ਫਿਰ ਅਠਾਈ ਦੀ।
ਚੱਲ ਇਹਨੂੰ ਕੱਟ ਦੇ ਦੀ ਚਾਰ ਸੌ ਇਹਨੂੰ।
ਹਾਂ ਨਹੀਂ ਅਠਾਈ ਨਹੀਂ ਮੈਂ ਅਠਾਈ ਇੱਕ ਮਿੰਟ ਜੇ ਲਿਖਾਈ ਲੁਖਾਈ ਕਰਾਉਣੀ ਆ, ਫਿਰ ਮੈਂ ਅਠਾਈ ਤੋਂ ਮੈਂ ਕੋਸ਼ਿਸ਼ ਘੱਟ ਨਹੀਂ ਦੇਣਾ।
ਉਹ ਗੱਲ ਤਾਂ ਸੁਣ ਤੂੰ ਮੇਰੀ, ਇਹਨੂੰ ਐ ਕਰ ਤੂੰ ਦੋ ਸੌ ਦੇ ਦੀ ਬਾਕੀ ਆਪਦੀ ਲਿਖਾਈ ਦੇ ਬਸ ਹੁਣ ਤਾਂ ਘਟਾ ਤੇ ਸਾਰੀ।
ਹਾਂ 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 ਨਹੀਂ ਲਿਖਾਈ ਨਹੀਂ ਨਹੀਂ
ਉਹ ਹੁਣ ਤਾਂ ਕਿੰਨੇ
ਰਾਜੂ ਦੇ ਕਢਾ ਤੇ।
ਮੈਂ ਨਹੀਂ
ਘਟਦੇ
ਫੜਾ ਉਹਦੀ ਸਾਈ ਯਾਰ, ਛੱਡ ਇਹ ਸੌ।
ਦਿਓ ਰੁਪਈਏ ਯਾਰ ਇਹਨੂੰ।
ਹਾਂ ਠੀਕ ਹੈ ਨਾ ਦੇਖੇ
ਤੈਨੂੰ ਕਿਹਾ ਜਿਹੜੀ ਗੱਲ ਦੋ ਸੌ ਇਹਨੂੰ ਦੇ ਦੀ, ਡੇਢ ਸੌ ਤੇਰਾ ਲਿਖਾਈ ਦਾ ਲੱਗਣਾ, ਸਾਢੇ ਤਿੰਨ ਸੌ ਨਿਕਲਣਾ।
ਬਾਬਾ ਅ, ਰਾਜੂ ਕੋਸਾ
ਉਹ ਖੁਸ਼ੀ ਆ ਜਦ ਤੈਨੂੰ ਕਹਿਤਾ ਜਦ
ਬਾਬਾ ਤੂੰ ਤਾਂ ਮੈਨੂੰ ਤਾਂ ਜਮੀ ਵੀ ਨਾ ਦੇ, ਮੈਂ ਤਾਂ ਤਾਂ ਵੀ ਖੁਸ਼ ਹਾਂ ਯਾਰ।
ਲੈ ਬੋਤੀਆ ਆ ਬੱਕਰੀਆਂ ਦੂਰੇ ਹੋ ਜਾ।
ਤੇਰਾ ਫਾਇਦਾ ਹੁੰਦਾ ਲੈਣ ਦਾ, ਅੱਜ ਤੇਰੇ ਦੁੱਖ ਹੀ ਹੈਗੇ।
ਆ ਲਓ, ਆ ਸੌ ਫੜਾ ਦਿਓ, ਪੈਸੇ ਲੈ ਲਓ।
ਬਾਪ ਉਹਦੀ ਸਾਈ ਮੋੜ,
ਇੱਕ ਨਗ ਦੀ ਬਣਾਈ ਹੈ ਕਿ ਤਿੰਨ?
ਹਾਂ
ਇਹ ਬੱਕਰੀ ਦੇ ਨਾਲ ਹੀ
ਖੜ ਜਾ ਪਹਿਲਾਂ ਪੈਸੇ ਦੇ।
ਇਹ ਇਹ ਦੇਖੋ ਮੈਂ ਮੈਂ ਤਾਂ ਤਿੰਨ ਤਿੰਨਾਂ ਦੇ
ਲੱਗ ਜਾਣਾ, ਇੱਕ ਦੀ ਉਹ ਬਣੀ, ਇੱਕ ਦੀ ਉਹ ਲੱਗਣੀ
ਉਹ ਪੈਸੇ ਚੱਕ ਲੈ ਤੂੰ, ਖੜੀ ਰਹਿੰਦੇ ਬੱਕਰੀ, ਖੜੀ ਰਹਿੰਦੇ ਬੱਕਰੀ ਫੌਜੀਆ।
ਨਹੀਂ ਨਹੀਂ,
ਬੱਚਿਆਂ ਵਾਲੀ ਬੱਕਰੀ ਆ, ਤੂੰ ਕਹਦੇ ਵੀ ਬੱਚੀ ਹੈ।
ਆ ਬੱਚੇ ਚੰਗੇ ਬੱਚੇ ਚੰਗਾਉਣਾ ਚੰਗਾ ਲਓ।
ਬੱਚੇ ਚੁੰਗਦੇ ਆ ਜੀ,
ਆ ਜਾਓ ਇੱਕ ਮਿੰਟ, ਕੀ ਕਹਿੰਦੇ ਤੁਸੀਂ?
ਬੱਚੇ ਚੁੰਗਦੇ ਆ, ਕੱਲੀ ਦੀ ਉਹ ਲੱਗੂ ਲਿਖਾਈ ਤਾਂ।
ਆ ਕੱਲੀ ਦੀ ਲੱਗੂ ਆ ਬਾਈ ਦੇ ਪੈਸੇ।
ਉਹਦੇ ਵਿੱਚ ਕਿਹੜਾ ਕਿੰਨੇ ਦਾ ਕਰਾਤਾ ਰਾਜੂ?
ਸਿੱਧੀ ਤਾਂ ਮੈਂ ਵੀ ਲੈ ਲੈਂਦਾ, ਪੰਜਾਹ ਤੋਂ ਨਹੀਂ ਘਟਿਆ।
ਇਹ ਸਤਾਈ ਹਜ਼ਾਰ ਦੀ ਹੋ ਗਈ ਪੂਰੀ,
ਪੂਰੀ।
ਅਠਾਈ ਦੀ ਹੋ ਜਾਏ ਅਠਾਈ ਦੀ।
ਨਾ ਸਤਾਈ ਗਲਤ ਕੰਮ ਨਹੀਂ ਕਰਨਾ।
ਸਤਾਈ ਦੀ ਹੋਈ ਆ ਬਾਬਾ।
ਉਹ ਬਾਤ ਨਾ ਕਰਨਾ ਤਾਂ
ਮੁੱਕਰਨਾ ਸਿਆਣਾ ਬੈਣਾ ਬੰਦਾ ਹੈ।
ਮੈਂ ਅਠਾਈ ਕਿਹਾ ਸੀ ਤੈਨੂੰ।
ਬਾਈ ਵੀਡੀਓ ਕਢਾ ਲੂ ਵਾਲਾ ਆਪਣੀ, ਸਤਾਈ ਚ ਨਿਬੜੀ ਐ।
ਲਿਖਾਈ ਆਪੋ ਆਪਣੀ ਹੈ। ਦੋ ਸੌ
ਨਹੀਂ ਲਿਖਾਈ ਡੇਢ ਸੌ ਦੇਣਾ ਦੋ ਸੌ ਇਹਨੂੰ।
ਤੈਨੂੰ ਪੁੱਗਦੀ ਐ, ਗੱਲ ਸੁਣਾ, ਤੈਨੂੰ ਪੁੱਗਦੀ ਐ ਦੇ ਦੀ, ਨਹੀਂ ਪੁੱਗਦੀ ਨਾ ਵੀ ਦੇ।
ਦੋ ਸੌ ਨਹੀਂ ਦੇਣੀ ਨਾ ਦੇ ਅਜੇ ਵੀ।
ਡੇਢ ਸੌ ਤੇਰਾ ਬੱਕਰੀ ਦਾ ਉੱਥੇ ਲਿਖਾਈ ਵੀ ਲੱਗੂਗੀ।
ਉਹ ਚਲੋ
ਹਾਂ, ਕਿਤੇ ਕਹਦੇ ਮੈਂ ਨਹੀਂ ਦਿੰਦਾ ਲਿਖਾਈ।
ਚੱਲ ਤੂੰ ਦੋ ਸੌ ਚ ਹੀ ਫਿਰ ਜਾ ਯਾਰ, ਕੋਈ ਗੱਲ ਨਹੀਂ।
ਮੈਨੂੰ ਤਾਂ ਤੂੰ ਦੋ ਸੌ ਹੀ ਦੇ ਦੀ, ਬਹੁਤ ਆ ਤਿੰਨੇ ਨਗਾ ਚੋਂ।
ਬਹੁਤ ਹਾਂ ਬਣਦਾ ਤਾਂ ਛੇ ਸੌ ਆਇਆ ਤਾਂ,
ਮੇਮਣੀਆਂ ਵੀ ਗੈਲ ਨੇ।
ਵੱਧ ਨਹੀਂ ਲਾਉਣੇ ਪੈਸੇ।
ਪਰ ਦੋ ਸੌ ਹੀ ਦੇ
ਓਏ ਖਰਚਾ ਤੂੰ, ਮੈਂ ਭਰ ਦੂੰ ਹਰਜਾਨਾ ਤੇਰੀ ਤੋਂ। ਸਾਢੇ ਬਾਰਾਂ ਦੀ ਵੇਚਤੀ ਨਾ, ਚੱਕ ਬਸ, ਦੇ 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 ਦੇ, ਨਾ ਨਾ ਦੇ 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 ਹੈਂ ਦੇ ਦੇ।
ਨਹੀਂ ਨਹੀਂ, ਛੇ ਛੇ ਦੇ ਕਿਹੜਾ ਦੇ ਦੂਗਾ ਪੱਟ। ਮੈਂ ਫਿਰ ਪਾਲ ਲੂੰਗਾ। ਕੋਈ ਨਹੀਂ, ਕੋਈ ਨਹੀਂ, ਪਾਲ ਪਾਲ ਲੂੰਗਾ ਮੈਂ। ਨਹੀਂ
ਉਹ ਰਹਿਣ ਦੇ ਰੂਹ ਵੀ ਰੱਖ ਕੇ ਨਹੀਂ ਲੈਣੀ।
ਓਏ ਨਹੀਂ ਰੂਹ ਰੱਖਦਾ, ਉਹ ਕਦੀ ਰੂਹ ਰੱਖੂਗਾ?
ਨਹੀਂ, ਰੂਹ ਆਪਾਂ ਮੈਂ ਉਹ ਕੋਈ ਨਹੀਂ, ਰੂਹ ਵਾਲੀ ਨਹੀਂ ਗੱਲ।
ਸਾਢੇ ਬਾਰਾਂ ਦੀਆਂ
ਨਹੀਂ ਨਹੀਂ, ਮੰਨ ਲਓ।
ਜਮੀ ਨਹੀਂ ਦੇਣੀਆਂ। ਲਖੀਰ ਕੱਢ ਗਿਆ। ਹੋ ਗਈਆਂ ਤੇਰਾਂ ਦੀਆਂ,
ਰਹਿਣ ਦੇ,
ਨਹੀਂ, ਮੰਨੋ, ਮੰਨ ਲਓ ਗੱਲ,
ਤੇਰਾਂ ਦੀਆਂ ਹੋ ਗਈਆਂ। ਫੜਾ ਪਾ, ਫੜਾ ਪੈਸੇ।
ਰਹਿਣ
ਮੰਨ ਲਓ।
ਓ ਤੇਰਾਂ ਹਜ਼ਾਰ ਤੇ ਮੇਮਣੀਆਂ ਫੜ ਲਿਆ ਤੂੰ, ਫੜ ਲਿਆ ਯਾਰ, ਫੜ ਲਿਆ।
ਦੇ, ਵੱਧ ਨਹੀਂ। ਨਹੀਂ, ਮੈਂ ਨਹੀਂ ਲੈਣੀਆਂ ਨਹੀਂ। ਨਹੀਂ, ਰਹਿਣ ਦੇ ਵੀਰੇ, ਮੈਂ ਨੀ ਲੈਣੀਆਂ।
ਉਹ ਤਾਂ ਤੇਰੀ ਮਰਜ਼ੀ।